ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਢਿੱਲਮਾਲ ਆ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਭਗਤੇ ਭਾਈ ਕੇ ਤੋਂ ਲਗਭਗ ਛੇ ਸੱਤ ਕਿਲੋਮੀਟਰ ਰੋਡ ਦੇ ਉੱਪਰ ਰਹਿ ਜਾਂਦਾ, ਜਿਹੜਾ ਭਗਤੇ ਤੋਂ ਬਾਘਾ ਪੁਰਾਣਾ ਰੋਡ ਆਉਂਦਾ ਜੀ। ਇੱਕ ਐਨੀਮਲ ਸੇਲ ਆ ਜੀ, ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਗੁਰਪ੍ਰੀਤ ਸਿੰਘ ਜੀ, ਢਿੱਲਵਾਲਾ ਜੀ।
ਪਿੰਡ ਜੀ, ਮੋਬਾਈਲ ਨੰਬਰ ਜੀ।
ਉਨਾਸੀ ਸੱਤ ਸੌ ਬੱਤੀ ਅਠਾਈ ਛੇ ਸੌ ਅਠਾਹਠ ਜੀ।
ਠੀਕ ਆ ਬਾਈ, ਘਰ ਦੀ ਆ ਜੀ ਕੱਟੀ ਜੀ ਇਹ?
ਹਾਂਜੀ ਹਾਂਜੀ, ਘਰ।
ਠੀਕ ਆ। ਉਮਰ ਕਿੰਨੀ ਹੋਊ ਬਾਈ ਇਹਦੀ?
ਉਹ ਬਾਈ ਦੋਂਦੀ ਆ ਹੁਣੇ।
ਦੋਂਦੀ ਆ। ਹੋਈ ਆ, ਕਿੰਨਾ ਕੁ ਟਾਈਮ ਹੋ ਗਿਆ ਹੋਈ ਨੂੰ?
ਹਾਂ ਦੋਂਦੀ। ਮੰਨ ਕੇ ਚਲੋ ਕਿਵੇਂ
ਦੋਂਦੀ ਕਦੋਂ ਹੋਈ ਆ ਜੀ ਇਹ?
ਆਪ ਹੁਣ ਦੋਂਦੀ ਹੈ ਜੀ ਹੁਣ।
ਹੁਣ ਦੋਂਦੀ ਆ ਇਸ ਵਕਤ।
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਮਦਰ ਮਿਲਕ ਰਿਕਾਰਡ ਜੀ ਇਹਦਾ?
ਇਹ ਮਗਰ ਮਗਰ ਇਹਦਾ ਸੋਲਾਂ ਲੀਟਰ ਦਾ ਹੀ ਹੈ ਜੀ।
ਠੀਕ ਆ ਬਾਈ।
ਹਾਂਜੀ।
ਹੁਣ ਏ ਆਈ ਵਗੈਰਾ ਤਾਂ ਨਹੀਂ ਹੋਈ ਜੀ ਇਹਦੀ?
ਨਹੀਂ ਜੀ ਹੋਈ।
ਤੋਰ ਕੇ ਦਿਖਾ ਦੀ ਬਾਈ।
ਹੋਰ ਕੋਈ
ਬਾਈ ਦੇ ਦੱਸਣ ਮੁਤਾਬਕ ਜੀ ਮੂੰਹ ਤੋਂ ਦੋ ਦੰਦ ਆ ਜੀ। ਝੋਲੀ ਕਰਮ ਵਾਲੀ ਦੀ ਬਹੁਤ ਚੰਗੀ ਆ, ਸੋਹਣੀ ਝੋਲੀ ਆ, ਥਣ ਕੱਲਾ ਕੱਲਾ ਨਿਕਲਣਾ, ਝੋਲੀ 'ਚ ਢਿੱਲ ਬਹੁਤ ਪਈ ਆ। ਏ ਆਈ ਦਾ ਬਾਈ ਕਹਿੰਦਾ ਨਹੀਂ ਹੋਈ। ਸੋਹਣਾ ਕੁੰਡਾ ਸਿੰਗ ਆ, ਹਾਈਟ ਵੀ ਚੰਗੀ ਆ ਜੀ। ਬਾਕੀ ਅੱਗੇ ਸੇਵਾ ਗੌਰ ਛੇ ਮਹੀਨੇ ਹੋ ਗਈ ਤਾਂ ਚੰਗੀ ਝੋਟੀ ਤਿਆਰ ਹੋ ਜੂ। ਮੋੜ ਲਈ ਵੀਰ, ਥੋੜੀ ਜਿਹੀ ਸੇਵਾ ਗੌਰ ਹੋ ਗਈ ਤਾਂ ਏ ਆਈ ਲੈ ਹੋ ਹੀ ਜਾਣੀ ਆ ਇਹਦੀ। ਬਾਕੀ ਬਰੀਡ ਚੰਗੀ ਆ, ਸੋਲਾਂ ਕਿਲੋ ਦੁੱਧ ਬਾਈ ਦੱਸਦਾ ਕਿ ਇਹਦੀ ਮਾਂ ਦਾ ਦਿੱਤਾ ਹੋਇਆ ਹੈ ਜੀ। ਕੋਈ ਫੋਟ ਨਹੀਂ, ਸ਼ਾਖ ਨਹੀਂ। ਮੁੱਲ ਬਾਈ ਇਹਦਾ ਹੋ ਜੂ ਮਾਨਤਾਨ ਜੀ?
ਮੁੱਲ ਤੀਹ ਹਜ਼ਾਰ ਬਾਈ ਜੀ। ਮਾਨਤਾਨ ਕਰ ਦਿਆਂਗੇ ਜੀ।
ਠੀਕ ਹੈ ਜੀ, ਮੁੱਲ ਬਾਈ ਤੀਹ ਹਜ਼ਾਰ ਰੁਪਈਆ ਕਰਦੇ ਆ, ਬਾਕੀ ਮਾਨਤਾਨ ਬਾਈ ਕਹਿੰਦਾ ਉਹਦੇ ਚੋਂ ਜ਼ਰੂਰ ਕਰ ਦਾਂਗੇ। ਜਿਹਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ।